ਗੈਂ/ਗਸ/ਟਰ ਤਾਂ ਬਈ ਬਹੁਤ ਜ਼ਿਆਦਾ ਵੱਧ ਗਿਆ, ਆਮ ਲੋਕਾਂ ਲਈ ਤਾਂ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਰਿਹਾ ਹੈਗਾ। ਇਹਦੇ ਵਿੱਚ ਸਾਡੇ ਭਾਈਚਾਰੇ ਦਾ ਬਹੁਤ ਵੱਡਾ ਹੱਥ ਮੰਨਦਾ ਮੈਂ। ਅਸੀਂ ਆਪਦੀ ਗਲਤੀ ਕਬੂਲਦੇ ਹਾਂ। ਮੇਰੇ ਕਲਾਕਾਰ ਭਾਈ ਤਾਂ ਜਾਂ ਮੇਰੇ ਹੋਰ ਬਹੁਤ ਸਾਰੇ ਲੋਕ ਜਿਹੜੇ ਇਸ ਚੀਜ਼ ਨੂੰ ਬੜਾਵਾ ਦੇ ਰਹੇ ਆ, ਬਹੁਤ ਸਾਰੇ ਵੱਡੇ ਕਲਾਕਾਰਾਂ ਨੇ ਗੱਲ ਕਹੀ ਹੈ ਕਿ ਨਹੀਂ, ਸਾਨੂੰ ਇਸ ਗੱਲ ਨਾਲ ਮਤਲਬ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਇੱਕ ਘਟਨਾ ਸੁਣਾਉਣਾ। ਇੱਕ ਵਾਰੀ ਮਾਣਕ ਸਾਹਿਬ ਦਾ ਅਖਾੜਾ ਲੱਗਿਆ ਹੋਇਆ ਸੀਗਾ, ਉੱਥੇ ਮਾਣਕ ਸਾਹਿਬ ਨੇ ਉਹਨਾਂ ਨੂੰ ਬੁਲਾ ਲਿਆ ਕਿ ਯਾਰ ਤੇਰਾ ਅਖਾੜਾ ਅੱਜ ਕੱਲ੍ਹ ਮਤਲਬ ਗਾਣਾ ਬਹੁਤ ਹਿੱਟ ਹੈ, ਕਿ ਉਹਨਾਂ ਨੂੰ ਬੁਲਾਓ। ਬਠਿੰਡੇ ਦੇ ਰਾਈਟਰ ਸੀਗੇ ਕੋਈ, ਤਾਂ ਉਹ ਬੈਠੇ ਆ ਉੱਥੇ। ਫਿਰ ਉੱਥੋਂ ਇੱਕ ਜੱਟ ਜ਼ਿਮੀਂਦਾਰ ਬੰਦਾ ਜਿਹਦੇ ਹੱਥ 'ਚ ਰਫਲ ਹੈ, ਉਹ ਉੱਠਿਆ ਤੇ ਉਹਨੇ ਗਾਣਾ ਲਵਾਇਆ ਤੇ ਉਹਨੇ ਪੈਸੇ ਵਾਰੇ, ਉਹ ਨੱਚਿਆ। ਦੁਬਾਰਾ ਫਿਰ ਰਿਪੀਟ ਹੁੰਦਾ ਗਾਣਾ। ਜੋ ਤੀਜੀ ਵਾਰ ਗਾਣਾ ਰਿਪੀਟ ਹੁੰਦਾ ਕਿ ਅੱਖਾਂ ਮੂਹਰੇ ਦੀਂਹਦਾ ਰਹਿੰਦਾ ਹੈ ਰੜਕਦਾ ਛੱਡੀਏ ਨਾ ਵੈਰੀ ਨੂੰ, ਤਾਂ ਉਹ ਬੰਦੇ ਨੇ ਜੀ ਇੱਕ ਬੰਦੇ ਦੇ ਹਿੱਕ 'ਚ ਫਾਇਰ ਮਾਰਿਆ ਤੇ ਉਹ ਬੰਦਾ ਮਾਰਤਾ। ਫਿਰ ਉਹ ਬੰਦੇ, ਉਸ ਰਾਈਟਰ ਨੇ ਇਹ ਗੱਲ ਕਹੀ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਗਨ ਕਲਚਰ ਤੇ ਗਾਣਾ ਨਹੀਂ ਲਿਖੂੰਗਾ ਕਿਸੇ, ਹਨਾ। ਤਾਂ ਉਹਨਾਂ ਨੇ ਫਿਰ ਉਸ ਤੋਂ ਬਾਅਦ ਗਾਣਾ ਲਿਖਿਆ ਸੀ, ਹੋਇਆ ਕੀ ਜੇ ਧੀ ਜੰਮ ਪਈ ਕੁੱਖ ਤਾਂ ਸੁਲੱਖਣੀ ਹੋਈ। ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਸੀਂ ਗਾਣੇ ਗਾ ਰਹੇ ਹੋ, ਚਾਹੇ ਤੁਸੀਂ ਫਿਲਮਾਂ ਬਣਾ ਰਹੇ ਹੋ, ਚਾਹੇ ਸੀਰੀਜ਼ ਬਣਾ ਰਹੇ ਹੋ, ਕਿ ਉਹ ਇੰਪੈਕਟ ਨਹੀਂ ਕਰੂਗੀ?